ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਸ਼ੈਤਾਨ ਨੇ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲਣ ਨੂੰ ਆਪਣਾ ਮੂੰਹ ਖੋਲ੍ਹਿਆ। ਵੇਖੋ ਭੈਣ ਭਰਾਓ, ਇਸ ਧਰਤੀ ਦੇ ਉੱਤੇ ਰਹਿੰਦਿਆਂ ਸਾਨੂੰ ਜਦੋਂ ਅਸੀਂ ਆਤਮਿਕ ਧਾਰਮਿਕ ਪੁਸਤਕਾਂ ਨੂੰ ਪੜ੍ਹਦੇ ਹਾਂ ਤੇ ਵੇਖੋ, ਇੱਕ ਪਰਮੇਸ਼ਰ ਦੀ ਸ਼ਕਤੀ ਆ ਤੇ ਇੱਕ ਸ਼ੈਤਾਨ ਦੀ ਸ਼ਕਤੀ ਆ। ਦੋ ਸ਼ਕਤੀਆਂ ਸਰੀਰਾਂ ਦੇ ਵਿੱਚ ਕੰਮ ਕਰਦੀਆਂ ਨੇ। ਹਾਲੇਲੂਇਆ। ਵੇਖੋ, ਪਰਮੇਸ਼ਰ ਦੇ ਆਤਮਾ ਦਾ ਕੰਮ ਕੀ ਹੈ? ਇਨਸਾਨ ਨੂੰ ਸਹੀ ਡਾਇਰੈਕਸ਼ਨ ਦੇਣੀ ਕਿ ਇਨਸਾਨ ਚੰਗਾ ਸੋਚੇ, ਚੰਗਾ ਵਿਚਾਰੇ ਤੇ ਚੰਗਾ ਜੀਵਨ ਆਪਣਾ ਬਤੀਤ ਕਰੇ। ਤੇ ਵਚਨ ਦੇ ਵਿੱਚ ਲਿਖਿਆ ਕਿ ਸ਼ੈਤਾਨ ਦਾ ਕੰਮ ਕੀ ਆ? ਪਰਮੇਸ਼ਰ ਦੇ ਵਿਰੋਧ ਦੇ ਵਿੱਚ ਕੰਮ ਕਰਨਾ। ਉਹ ਸ਼ੈਤਾਨ ਕੀ ਕਰਦਾ ਹੈ ਕਿ ਇਨਸਾਨ ਉਹਨੂੰ ਵੀ ਸਰੀਰ ਚਾਹੀਦਾ ਹੈ। ਹਾਲੇਲੂਇਆ। ਕਿਉਂਕਿ ਵੇਖੋ ਧਿਆਨ ਨਾਲ, ਸ਼ੈਤਾਨ ਹਮੇਸ਼ਾ ਪਰਮੇਸ਼ਰ ਦੀ ਕਾਪੀ ਕਰਦਾ ਹੈ, ਕਿਉਂਕਿ ਪਰਮੇਸ਼ਰ ਦੇ ਆਤਮਾ ਨੂੰ ਕੀ ਚਾਹੀਦਾ ਹੈ? ਸਰੀਰ। ਹਾਲੇਲੂਇਆ। ਵੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ ਕੱਲ੍ਹ ਪਰਮੇਸ਼ਰ ਕਿਸੇ ਵੀ ਇੱਟਾਂ ਦੇ ਬਣਾਏ ਹੋਏ ਧਾਰਮਿਕ ਸਥਾਨ 'ਚ ਨਹੀਂ ਰਹਿੰਦਾ। ਪਰਮੇਸ਼ਰ ਰਹਿੰਦਾ ਆ ਆਦਮੀ ਦੇ ਸਰੀਰ ਦੇ ਵਿੱਚ। ਉਹ ਸਰੀਰ ਦੇ ਵਿੱਚ ਰਹਿੰਦਾ, ਕਿਉਂਕਿ ਪਰਮੇਸ਼ਰ ਦਾ ਮੇਨ ਘਰ ਉਹਦਾ ਆਦਮੀ ਦਾ ਕੀ ਆ? ਸਰੀਰ ਆ। ਹਾਲੇਲੂਇਆ। ਤੇ ਉਹ ਸਰੀਰ ਵਿੱਚ ਰਹਿੰਦਾ ਤੇ ਸ਼ੈਤਾਨ ਵੇਖੋ ਉਹਦੇ ਵਿਰੋਧ ਦੇ ਵਿੱਚ ਕੰਮ ਕਰਦਾ ਆ ਤੇ ਸਰੀਰ ਦੇ ਵਿੱਚੋਂ ਦੀ ਹੋ ਕੇ ਬਹੁਤ ਸਾਰੇ ਲੋਕਾਂ ਦੇ ਕੋਲੋਂ ਗਲਤ ਬੁਲਵਾਉਂਦਾ ਹੈ। ਹਾਲੇਲੂਇਆ। ਇਸ ਕਰਕੇ ਵੇਖੋ, ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ। ਹਾਲੇਲੂਇਆ। ਸੋ ਪੜ੍ਹਾਂਗੇ ਅਸੀਂ ਪ੍ਰਕਾਸ਼ ਦੀ ਪੋਥੀ, ਉਹਦਾ ਤੇਰਾਂ ਬਾਬ, ਉਹਦੀ ਇੱਕ ਆਇਤ ਵਿੱਚ ਲਿਖਿਆ, ਮੈਂ ਇੱਕ ਦਰਿੰਦੇ ਨੂੰ ਸਮੁੰਦਰ ਵਿੱਚੋਂ ਨਿਕਲਦੇ ਵੇਖਿਆ, ਜਿਸ ਦੇ ਦਸ ਸਿੰਗਾਂ ਉੱਤੇ ਦਸ ਮੁਕਟ ਅਤੇ ਉਹਦੇ ਸੱਤਾਂ ਸਿਰਾਂ ਉੱਤੇ ਕੁਫਰ ਦੇ ਨਾਮ ਸਨ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਮੈਂ ਇੱਕ ਦਰਿੰਦੇ ਨੂੰ ਸਮੁੰਦਰ ਦੇ ਵਿੱਚੋਂ ਨਿਕਲਦੇ ਵੇਖਿਆ, ਜਿਹਦੇ ਦਸ ਸਿੰਗ ਤੇ ਸਿੰਗਾਂ ਉੱਤੇ ਉਹਦੇ ਕੀ ਹੀ? ਮੁਕਟ। ਹਾਲੇਲੂਇਆ। ਤੇ ਸੱਤ ਸਿਰਾਂ ਦੇ ਉੱਤੇ ਉਹਦੇ ਕੀ ਨਾਮ ਲਿਖੇ ਹੋਈ? ਕੁਫਰ ਦੇ ਨਾਮ। ਕਿਹਦੇ ਵਿਰੁੱਧ ਕੁਫਰ ਦੇ ਨਾਮ? ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲਣ ਦੇ ਨਾਮ, ਵਚਨ ਕਹਿੰਦਾ ਉਹਦੇ ਸੱਤਾਂ ਸਿਰਾਂ ਦੇ ਉੱਤੇ ਲਿਖੇ ਹੋਏ ਸੀ। ਹਾਲੇਲੂਇਆ। ਪਰ ਵੇਖੋ, ਜਦੋਂ ਅਸੀਂ ਚਾਰ ਆਇਤ ਪੜ੍ਹਦੇ ਹਾਂ, ਚਾਰ ਆਇਤ ਦੇ ਵਿੱਚ ਲਿਖਿਆ, ਅਤੇ ਉਹਨਾਂ ਨੇ ਅਜਗਰ ਨੂੰ ਮੱਥਾ ਟੇਕਿਆ, ਕਿਉਂਕਿ ਉਸਨੇ ਦਰਿੰਦੇ ਨੂੰ ਆਪਣਾ ਅਧਿਕਾਰ ਦਿੱਤਾ। ਅਤੇ ਉਹ ਉਹਨਾਂ ਨੇ ਉਸ ਦਰਿੰਦੇ ਨੂੰ ਮੱਥਾ ਟੇਕਿਆ ਅਤੇ ਆਖਿਆ, ਜੋ ਇਸ ਦਰਿੰਦੇ ਦੇ ਵਰਗਾ ਕੌਣ ਆ ਤੇ ਕੌਣ ਇਹਦੇ ਨਾਲ ਲੜ ਸਕਦਾ ਹੈ? ਵਚਨ ਦੇ ਵਿੱਚ ਲਿਖਿਆ ਕਿ ਉਸ ਦਰਿੰਦੇ ਨੇ ਅਜਗਰ ਨੂੰ ਮੱਥਾ ਟੇਕਿਆ। ਅਜਗਰ ਮਤਲਬ ਕਿ ਪੂਰੇ ਸ਼ੈਤਾਨ ਦਾ ਅਧਿਕਾਰ, ਜਿਹੜਾ ਵੱਡਾ ਸ਼ੈਤਾਨ ਆ, ਇਹ ਦਰਿੰਦਾ ਜਿਹੜਾ ਨਿਕਲਿਆ, ਇਹਨੇ ਉਹ ਅਜਗਰ ਨੂੰ ਮੱਥਾ ਟੇਕਿਆ, ਭਾਵ ਕਿ ਵੱਡੇ ਸ਼ੈਤਾਨ ਨੂੰ ਮੱਥਾ ਟੇਕਿਆ, ਕਿਉਂਕਿ ਕਿਉਂਕਿ ਉਸਨੇ ਦਰਿੰਦੇ ਨੂੰ, ਕਿਉਂਕਿ ਅਜਗਰ ਨੇ ਦਰਿੰਦੇ ਨੂੰ ਇਸ ਜਿਹੜਾ ਸਮੁੰਦਰ ਚੋਂ ਨਿਕਲਿਆ, ਉਹਨੇ ਸਾਰਾ ਅਧਿਕਾਰ ਉਹਨੂੰ ਦਰਿੰਦੇ ਨੂੰ ਦੇ ਦਿੱਤਾ। ਤੇ ਉਹਨਾਂ ਨੇ ਦਰਿੰਦੇ ਨੂੰ, ਬਾਕੀ ਜਿਹੜੇ ਦੂਤ ਆ ਸ਼ੈਤਾਨ ਦੇ, ਉਹਨਾਂ ਨੇ ਇਹਨੂੰ ਦਰਿੰਦੇ ਨੂੰ ਮੱਥਾ ਟੇਕਿਆ। ਹਾਲੇਲੂਇਆ। ਅਤੇ ਉਹਨਾਂ ਨੇ ਆਖਿਆ ਕਿ ਇਸ ਦਰਿੰਦੇ ਦੇ ਵਰਗਾ ਕੌਣ ਆ ਤੇ ਕੌਣ ਇਹਦੇ ਨਾਲ ਲੜ ਸਕਦਾ ਹੈ। ਵਚਨ ਦੇ ਵਿੱਚ ਲਿਖਿਆ ਕਿ ਅਜਗਰ ਨੇ ਸਾਰਾ ਅਧਿਕਾਰ ਇਸ ਦਰਿੰਦੇ ਨੂੰ ਦੇ ਦਿੱਤਾ ਤੇ ਦਰਿੰਦ ਅਜਗਰ ਦੇ ਜਿਹੜੇ ਦੂਸਰੇ ਦੂਤ ਸੀ, ਉਹਨਾਂ ਸਾਰਿਆਂ ਨੇ ਇਹ ਮਿਲ ਕੇ ਦਰਿੰਦੇ ਨੂੰ ਮੱਥਾ ਟੇਕਿਆ। ਹਾਲੇਲੂਇਆ। ਵੇਖੋ, ਇਹ ਆਤਮਿਕ ਗੱਲ ਹੋ ਰਹੀ ਹੈ ਸ਼ੈਤਾਨ ਦੀ। ਤੇ ਵੇਖੋ, ਇਹ ਸ਼ੈਤਾਨ ਕੀ ਨੇ? ਆਤਮੇ ਨੇ। ਹਾਲੇਲੂਇਆ। ਜਿੱਦਾਂ ਪ੍ਰਭੂ ਦੇ ਦੂਤ ਨੇ, ਇਦਾਂ ਹੀ ਸ਼ੈਤਾਨ ਦੇ ਵੀ ਕੀ ਨੇ? ਦੂਤ ਨੇ। ਉਹ ਵੀ ਅੱਗੇ ਆਪਣੇ ਦੂਤਾਂ ਨੂੰ ਅਧਿਕਾਰ ਦਿੰਦਾ ਹੈ। ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਨੇ, ਦੂਤਾਂ ਨੇ, ਦੂਸਰਿਆਂ ਨੇ ਕਿਹਾ ਕਿ ਕੌਣ ਇਹਦੇ ਨਾਲ ਲੜ ਸਕਦਾ ਹੈ? ਹਾਲੇਲੂਇਆ। ਵੇਖੋ, ਅੱਜ ਵੀ ਬਹੁਤ ਸਾਰੇ ਲੋਕ ਜਿਹੜੇ ਕਹਿੰਦੇ ਨਾ, ਫੜਾਂ ਮਾਰਦੇ ਕਈ ਵੇਲੇ ਕਹਿੰਦੇ ਕਿ ਮੇਰੇ ਨਾਲ ਕੌਣ ਲੜ ਸਕਦਾ ਹੈ, ਮੇਰੇ ਤੋਂ ਕੌਣ ਤਕੜਾ। ਭੈਣ ਭਰਾਓ, ਅੱਜ ਅਸੀਂ ਵਚਨ ਦੇ ਵਿੱਚੋਂ ਸਿੱਖ ਰਹੇ ਹਾਂ ਕਿ ਉਹ ਸ਼ਰੀਰਾਂ ਨੂੰ ਇਸਤੇਮਾਲ ਕਰਦਾ ਹੈ, ਉਹ ਗੁੱਸਾ ਲਿਆਉਂਦਾ ਹੈ ਤੇ ਸ਼ਰੀਰਾਂ ਦੇ ਵਿੱਚ ਉਹ ਆਉਂਦਾ ਹੈ। ਤਾਂ ਹੀ ਤੇ ਪ੍ਰਭੂ ਨੇ ਕਿਹਾ ਕਿ ਗੁੱਸਾ ਨਾ ਕਰੋ। ਜੇ ਤੁਸੀਂ ਗੁੱਸਾ ਜ਼ਿਆਦਾ ਚਿਰ ਕਰਕੇ ਰੱਖੋਗੇ ਤੇ ਸ਼ੈਤਾਨ ਨੂੰ ਮੌਕਾ ਨਾ ਕਿਤੇ ਦਿਓ ਕਿ ਤੁਹਾਡੇ ਅੰਦਰ ਆ ਜਾਵੇ। ਇਸੇ ਕਰਕੇ ਪ੍ਰਭੂ ਨੇ ਕਿਹਾ, ਜੇ ਤੂੰ ਗੁੱਸਾ ਕਰੇ ਤੇ ਸ਼ਾਮ ਨੂੰ ਹੀ ਮਾਫ ਕਰ ਦੇ ਜਿਹਦੇ ਨਾਲ ਕੀਤਾ ਹੈ, ਭਾਵ ਕਿ ਉਹਨੂੰ ਨਾ ਕਿਤੇ ਮੌਕਾ ਦੇ ਦੀਂ ਕਿ ਉਹ ਤੇਰੇ ਅੰਦਰ ਆ ਜਾਵੇ। ਹਾਲੇਲੂਇਆ। ਵੇਖੋ, ਅੱਗੇ ਪੰਜ ਵਚਨ ਪੜ੍ਹਦੇ, ਉਹਦੇ ਵਿੱਚ ਲਿਖਿਆ, ਵੱਡਾ ਬੋਲ ਬੋਲਣ ਵਾਲਾ ਅਤੇ ਨਿੰਦਿਆ ਬਕਣ ਵਾਲਾ ਦਰਿੰਦੇ ਨੂੰ ਮੂੰਹ ਦਿੱਤਾ ਗਿਆ। ਉਹਨੂੰ ਇਹ ਅਧਿਕਾਰ ਦਿੱਤਾ ਗਿਆ ਕਿ ਬਤਾਲੀਆਂ ਮਹੀਨਿਆਂ ਤੱਕ ਆਪਣਾ ਕੰਮ ਜਾਰੀ ਕਰੀ ਜਾਵੇ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਅਜਗਰ ਨੇ ਵੱਡਾ ਬੋਲ ਬੋਲਣ ਵਾਲਾ, ਉਹਨੂੰ ਵੱਡਾ ਬੋਲ ਬੋਲਣ ਤੇ ਨਿੰਦਿਆ ਬਕਣ ਵਾਲਾ ਦਰਿੰਦੇ ਨੂੰ ਮੂੰਹ ਦਿੱਤਾ ਗਿਆ। ਅੱਜ ਵੀ ਵੇਖੋ, ਚੈੱਕ ਕਰਨਾ ਹੈ ਭੈਣ ਭਰਾਓ, ਕਦੇ ਤੁਹਾਡੇ ਸਰੀਰ ਦੇ ਵਿੱਚੋਂ ਦੀ ਹੋ ਕੇ ਨਿੰਦਿਆ ਤੇ ਵੱਡਾ ਮੂੰਹ ਬੋਲਣ ਵਾਲਾ, ਉਹਨੂੰ ਵਚਨ ਕਹਿੰਦਾ ਮੂੰਹ ਦਿੱਤਾ ਗਿਆ, ਤੇ ਕਿਉਂਕਿ ਉਹ ਕਰਦਾ ਹੈ ਸਰੀਰਾਂ ਵਿੱਚ ਕੰਮ, ਐਦਾਂ ਉਹਨੇ ਦਿਖਣਾ ਨਹੀਂ ਹੈ। ਤੁਸੀਂ ਵੇਖੋ, ਇਹਨੂੰ ਚੈੱਕ ਕਰ ਸਕਦੇ ਜੇ ਕਿਹੜਾ ਬੰਦਾ ਜਿਹੜਾ ਪਰਮੇਸ਼ਰ ਦੇ ਵਿਰੁੱਧ ਤੇ ਉਹਦੇ ਦਾਸਾਂ ਦੇ ਵਿਰੁੱਧ ਕੁਫਰ ਬੋਲ ਰਿਹਾ ਹੈ, ਕਿਉਂਕਿ ਵਚਨ ਕਹਿੰਦਾ ਵੱਡਾ ਬੋਲ ਬੋਲਣ ਵਾਲਾ ਅਤੇ ਨਿੰਦਿਆ ਬਕਣ ਦੇ ਵਾਲਾ, ਭਾਵ ਕਿ ਪਰਮੇਸ਼ਰ ਦੀ ਨਿੰਦਿਆ ਬਕਣ ਵਾਲਾ, ਉਹਨੂੰ ਮੂੰਹ ਦਿੱਤਾ ਗਿਆ। ਹਾਲੇਲੂਇਆ। ਤੇ ਉਹਨੂੰ ਇਹ ਅਧਿਕਾਰ ਦਿੱਤਾ ਗਿਆ ਕਿ ਬਤਾਲੀ ਮਹੀਨਿਆਂ ਤੱਕ ਆਪਣਾ ਕੰਮ ਜਾਰੀ ਕਰੀ ਜਾਵੇ। ਹਾਲੇਲੂਇਆ। ਵੇਖੋ, ਉਹਨੂੰ ਅਧਿਕਾਰ ਦਿੱਤਾ ਉਹਨੇ ਅਜਗਰ ਨੇ, ਸ਼ੈਤਾਨ ਨੇ, ਕਿ ਤੂੰ ਆਪਣਾ ਕੰਮ ਲੋਕਾਂ ਦੇ ਸਰੀਰ ਦੇ ਵਿੱਚੋਂ ਦੀ ਹੋ ਕੇ ਤੇ ਆਪਣਾ ਨਿੰਦਿਆ ਪਰਮੇਸ਼ਰ ਦੇ ਵਿਰੁੱਧ ਕੁਫਰ ਤੂੰ ਬਕੀ ਜਾ। ਤਾਂ ਹੀ ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਬਹੁਤ ਸਾਰੇ ਲੋਕ ਆ ਜਿਹੜੇ ਮੇਰੇ ਨਾਂ ਦੇ ਕਰਕੇ ਤੁਹਾਡੇ ਨਾਲ ਕੀ ਕਰਨਗੇ? ਵੈਰ ਕਰਨਗੇ। ਹਾਲੇਲੂਇਆ। ਵੇਖੋ ਭੈਣ ਭਰਾਓ, ਉਹ ਮਨੁੱਖ ਵੈਰ ਨਹੀਂ ਕਰਦੇ, ਵੈਰ ਉਹ ਵਿੱਚ ਹੋ ਕੇ ਸ਼ੈਤਾਨ ਕੰਮ ਕਰਦਾ। ਸ਼ੈਤਾਨ ਦਾ ਕੰਮ ਆ ਉਹ, ਕਿਉਂਕਿ ਵਚਨ ਕਹਿੰਦਾ ਕਿ ਉਹਨੂੰ ਮੂੰਹ ਦਿੱਤਾ ਗਿਆ। ਵੇਖੋ, ਫਿਰ ਉਹ ਸਰੀਰ ਵਿੱਚ ਜਾ ਕੇ ਤੇ ਗਲੇ ਨੂੰ ਇਸਤੇਮਾਲ ਕਰਦਾ ਹੈ। ਕਈ ਵੇਲੇ ਬੰਦੇ ਨੂੰ ਵੀ ਪਤਾ ਨਹੀਂ ਲੱਗਦਾ ਕਿ ਮੈਂ ਕੀ ਬੋਲਾਂ। ਕਈ ਲੋਕ ਤੇ ਐਦਾਂ ਦੇ ਹੁੰਦੇ ਨੇ ਜਿਹੜੇ ਚੌਵੀ ਘੰਟੇ ਨਿੰਦਿਆ ਤੇ ਕੁਫਰ ਬਕਦੇ ਰਹਿੰਦੇ ਨੇ, ਉਹ ਵੀ ਪਰਮੇਸ਼ਰ ਦੇ ਵਿਰੁੱਧ ਤੇ ਉਹਦੇ ਸੰਤਾਂ ਦੇ ਵਿਰੁੱਧ। ਹਾਲੇਲੂਇਆ। ਕਿਉਂਕਿ ਨਿੰਦਿਆ ਬਕਣ ਵਾਲਾ ਮੂੰਹ ਉਹਨੂੰ ਦਿੱਤਾ ਗਿਆ। ਹਾਲੇਲੂਇਆ। ਵੇਖੋ, ਜਦੋਂ ਉਹਨੇ ਸ਼ੈਤਾਨ ਨੇ ਆਉਣਾ ਆ ਤੇ ਉਹਨੇ ਕਿਸੇ ਨੂੰ ਦੱਸ ਕੇ ਨਹੀਂ ਆਉਣਾ। ਕਈ ਲੋਕ ਵੇਖੋ ਜਿਹੜੇ ਸ਼ੁਰੂ ਤੋਂ ਹੀ ਇਹ ਕੰਮ ਕਰਦੇ ਨੇ, ਉਹ ਸ਼ੁਰੂ ਤੋਂ ਹੀ ਉਹਨਾਂ ਦੇ ਵਿੱਚ ਹੋ ਕੇ ਉਹਦਾ ਆਤਮਾ ਰਹਿੰਦਾ ਹੈ, ਕਿਉਂਕਿ ਉਹ ਵੀ ਅੱਗੇ ਆਪਣੇ ਦੂਤਾਂ ਨੂੰ ਅਧਿਕਾਰ ਦੇ ਦਿੰਦਾ ਆ ਕਿ ਤੁਸੀਂ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲਣਾ ਹੈ, ਕਰ ਕਦੇ ਵੀ ਰੁਕਣਾ ਨਹੀਂ, ਬੋਲਦੇ ਹੀ ਰਹਿਣਾ ਹੈ, ਬੋਲਦੇ ਰਹਿਣਾ। ਉਹਨੂੰ ਇਹ ਮੂੰਹ ਦਿੱਤਾ ਗਿਆ। ਤੇ ਵਚਨ ਕਹਿੰਦਾ ਮੂੰਹ ਕਿਹਦਾ ਉਹਨੂੰ ਦਿੱਤਾ ਗਿਆ? ਬੰਦੇ ਦਾ, ਜਿਹੜਾ ਉਹ ਬੋਲੂਗਾ ਪਰਮੇਸ਼ਰ ਦੇ ਵਿਰੁੱਧ, ਕਿਉਂਕਿ ਉਹਨੂੰ ਵੀ ਇੱਕ ਬੋਲਣ ਦੇ ਲਈ ਸਰੀਰ ਚਾਹੀਦਾ ਹੈ ਤੇ ਪਰਮੇਸ਼ਰ ਦੇ ਆਤਮਾ ਨੂੰ ਵੀ ਇੱਕ ਕੀ ਚਾਹੀਦਾ ਹੈ? ਸਰੀਰ ਚਾਹੀਦਾ। ਵੇਖੋ ਭੈਣ ਭਰਾਓ, ਅੱਜ ਤੁਸੀਂ ਚੈੱਕ ਕਰ ਸਕਦੇ ਚੈੱਕ ਕਰ ਸਕਦੇ ਜਿਹੜੇ ਲੋਕ ਇਦਾਂ ਕਰ ਰਹੇ ਨੇ, ਧਿਆਨ ਨਾਲ ਵੇਖਣਾ ਕਿ ਕਿਤੇ ਉਹਨਾਂ ਦੇ ਅੰਦਰ ਇਹ ਚੀਜ਼ ਤੇ ਨਹੀਂ ਕੰਮ ਕਰ ਰਹੀ। ਵਚਨ ਕਹਿੰਦਾ ਕਿ ਵੱਡਾ ਬੋਲ ਬੋਲਣ ਵਾਲਾ ਤੇ ਨਿੰਦਿਆ ਬਕਣ ਵਾਲਾ ਉਹਨੂੰ ਮੂੰਹ ਦਿੱਤਾ ਗਿਆ। ਅੱਗੇ ਛੇ ਵਚਨ ਜਦੋਂ ਪੜ੍ਹਦੇ, ਉਹਦੇ ਵਚਨ 'ਚ ਲਿਖਿਆ, ਦਰਿੰਦੇ ਨੇ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲਣ ਨੂੰ ਆਪਣਾ ਮੂੰਹ ਖੋਲ੍ਹਿਆ ਅਤੇ ਉਸਦੇ ਨਾਮ ਉੱਤੇ, ਉਹਦੇ ਡੇਰੇ ਉੱਤੇ, ਅਰਥਾਤ ਉਹਨਾਂ ਉੱਤੇ ਜਿਹੜੇ ਸਵਰਗ ਦੇ ਵਿੱਚ ਵਸਦੇ ਹਨ, ਕੁਫਰ ਬਕੀ। ਵਚਨ ਦੇ ਵਿੱਚ ਲਿਖਿਆ, ਦਰਿੰਦੇ ਨੇ ਫਿਰ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲਣ ਨੂੰ ਆਪਣਾ ਮੂੰਹ ਖੋਲ੍ਹਿਆ। ਅੱਜ ਵੇਖੋ, ਬਹੁਤ ਸਾਰੇ ਦਰਿੰਦੇ ਸਰੀਰਾਂ ਦੇ ਵਿੱਚ ਉਹ ਸ਼ੈਤਾਨ ਉਹਨਾਂ ਦੇ ਕੰਮ ਕਰ ਰਿਹਾ ਹੈ। ਉਹ ਪਰਮੇਸ਼ਰ ਦੇ ਵਿਰੁੱਧ ਫਿਰ ਲੋਕ ਕੁਫਰ ਬੋਲਦੇ ਨੇ। ਹਾਲੇਲੂਇਆ। ਵਚਨ ਕਹਿੰਦਾ ਉਹਨੇ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲਣ ਨੂੰ ਆਪਣਾ ਮੂੰਹ ਖੋਲ੍ਹਿਆ ਕਿ ਉਹਦੇ ਡੇਰੇ ਦੇ ਉੱਤੇ ਕੁਫਰ ਬੋਲੇ, ਉਹਦੇ ਸੰਤਾਂ ਦੇ ਉੱਤੇ ਕੁਫਰ ਬੋਲੇ ਤੇ ਜਿਹੜੇ ਸਵਰਗ ਦੇ ਵਿੱਚ ਵਸਦੇ ਨੇ ਉਹਨਾਂ ਦੇ ਉੱਤੇ ਉਹ ਕੁਫਰ ਬੋਲੇ। ਅੱਜ ਵੀ ਵੇਖੋ, ਬਹੁਤ ਸਾਰੇ ਲੋਕ ਨੇ ਉਹਦੇ ਡੇਰੇ ਉੱਤੇ, ਪ੍ਰਭੂ ਦੇ ਡੇਰੇ ਦੇ ਉੱਤੇ ਬਹੁਤ ਸਾਰੇ ਮੂੰਹ ਕੁਫਰ ਦੇ ਉਹਨਾਂ ਨੂੰ ਵਚਨ ਕਹਿੰਦਾ ਉਹਨੂੰ ਦਿੱਤੇ ਗਏ ਤੇ ਉਹ ਫਿਰ ਲੋਕ ਬੋਲਦੇ ਨੇ। ਭੈਣ ਭਰਾਓ, ਤੁਸੀਂ ਆਰਾਮ ਨਾਲ ਆਪਣੇ ਜੀਵਨ ਦੇ ਵਿੱਚ ਚੈੱਕ ਕਰ ਸਕਦੇ ਜੇ ਕਿ ਕਿਤੇ ਮੇਰੇ ਅੰਦਰ ਤਾਂ ਨਹੀਂ ਇਹ ਕੰਮ ਕਰ ਰਿਹਾ, ਕਿਤੇ ਮੈਂ ਤਾਂ ਨਹੀਂ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲ ਰਿਹਾ, ਕਿਤੇ ਮੇਰਾ ਮੂੰਹ ਤਾਂ ਨਹੀਂ ਵਾਕਿਆ ਚੌਵੀ ਘੰਟੇ ਨਿੰਦਿਆ ਬਕਣ ਦੇ ਵਿੱਚ ਰਹਿੰਦਾ। ਜੇ ਕੋਈ ਚੰਗੀ ਵੀ ਗੱਲ ਕਰਦਾ ਆ, ਉਹਦੇ ਵਿੱਚ ਵੀ ਗਲਤ ਬੋਲਣਾ। ਵੇਖੋ, ਵਚਨ ਕਹਿੰਦਾ ਕਿ ਉਹਨੂੰ ਇੱਕ ਮੂੰਹ ਦਿੱਤਾ ਗਿਆ ਕਿ ਤੂੰ ਪਰਮੇਸ਼ਰ ਦੇ ਵਿਰੁੱਧ ਉਹਦੇ ਦਾਸਾਂ ਦੇ ਵਿਰੁੱਧ, ਉਹਦੇ ਸੰਤਾਂ ਦੇ ਵਿਰੁੱਧ, ਯਿਸੂ ਮਸੀਹ ਦੇ ਵਿਰੁੱਧ ਤੂੰ ਕੁਫਰ ਬੋਲਣ ਨੂੰ ਉਹਨੂੰ ਮੂੰਹ ਦਿੱਤਾ ਗਿਆ। ਤੋ ਚੈੱਕ ਕਰ ਸਕਦੇ ਕਿ ਅੱਜ ਕਿਤੇ ਤੁਹਾਡੇ ਗਲੇ ਨੂੰ ਤੇ ਇਸਤੇਮਾਲ ਨਹੀਂ ਕਰ ਰਿਹਾ, ਕਿਉਂਕਿ ਉਹਨੂੰ ਚਾਹੀਦਾ ਕੀ ਆ? ਸਰੀਰ। ਹਾਲੇਲੂਇਆ। ਤੇ ਵਚਨ ਵਿੱਚ ਲਿਖਿਆ ਅੱਗੇ ਕਿ ਸਵਰਗ ਵਿੱਚ ਰਹਿਣ ਵਾਲਿਆਂ ਦੇ ਨਾਲ ਉਹ ਕੁਫਰ ਬਕੇ। ਵੇਖੋ, ਜਿਹੜੇ ਸਵਰਗ ਦੇ ਵਿੱਚ ਨੇ ਉਹਨਾਂ ਦੇ ਉੱਤੇ ਵੀ ਫਿਰ ਉਹ ਦਰਿੰਦਾ ਕੁਫਰ ਬਕਦਾ ਹੈ। ਵੇਖੋ, ਅੱਜ ਵੀ ਬਹੁਤ ਸਾਰੇ ਲੋਕ ਨੇ ਕਹਿੰਦੇ ਨੇ ਕਿ ਇਹ ਸਵਰਗ ਦੀਆਂ ਟਿਕਟਾਂ ਕਟਾਉਂਦੇ ਨੇ। ਭੈਣ ਭਰਾਓ, ਜੇ ਕੋਈ ਸਵਰਗ ਵਿੱਚ ਜਾਂਦਾ, ਪਰਮੇਸ਼ਰ ਦੇ ਆਤਮਾ ਦਾ ਕੰਮ ਆ ਕਿ ਇਨਸਾਨ ਦੇ ਆਤਮਾ ਨੂੰ ਸਰੀਰ ਵਿੱਚ ਰਹਿ ਕੇ ਸਵਰਗ ਦੇ ਵਿੱਚ ਲੈ ਕੇ ਜਾਣਾ। ਵੇਖੋ, ਇਹ ਸਹੀ ਆ ਕਿ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲਣਾ ਸਹੀ ਹੈ? ਹਾਲੇਲੂਇਆ। ਫਿਰ ਉਹ ਸਵਰਗ ਦੇ ਵਿਰੁੱਧ ਤੇ ਜਿਹੜੇ ਸਵਰਗ ਦੇ ਵਿੱਚ ਰਹਿੰਦੇ ਨੇ ਉਹਨਾਂ ਦੇ ਵਿਰੁੱਧ ਵੀ ਦਰਿੰਦਾ ਕੁਫਰ ਬੋਲਦਾ ਹੈ। ਹਾਲੇਲੂਇਆ। ਤੇ ਉਹ ਕਿਹਨਾਂ ਦੇ ਵਿੱਚੋਂ ਦੀ ਹੋ ਕੇ ਬੋਲਦਾ ਹੈ? ਸ਼ਰੀਰਾਂ ਦੇ ਵਿੱਚੋਂ ਦੀ ਹੋ ਕੇ ਕੁਫਰ ਬੋਲਦਾ ਹੈ। ਅੱਗੇ ਵਚਨ ਦੇ ਵਿੱਚ ਲਿਖਿਆ, ਸੱਤ ਵਚਨ 'ਚ ਲਿਖਿਆ, ਅਤੇ ਉਸ ਦਰਿੰਦੇ ਨੂੰ ਇਹ ਦਿੱਤਾ ਗਿਆ ਕਿ ਸੰਤਾਂ ਨਾਲ ਯੁੱਧ ਕਰੇ ਤੇ ਉਹਨੂੰ ਜਿੱਤ ਲਵੇ। ਹਰੇਕ ਗੋਤ, ਉੱਤਮ ਭਾਸ਼ਾ, ਕੌਮ ਉੱਤੇ ਉਹਨੂੰ ਅਧਿਕਾਰ ਦਿੱਤਾ ਗਿਆ। ਵਚਨ ਦੇ ਵਿੱਚ ਲਿਖਿਆ, ਦਰਿੰਦੇ ਨੂੰ ਇਹ ਅਧਿਕਾਰ ਦਿੱਤਾ ਗਿਆ ਕਿ ਉਹ ਸੰਤਾਂ ਦੇ ਨਾਲ, ਪ੍ਰਭੂ ਦੇ ਸੰਤਾਂ ਨਾਲ ਯੁੱਧ ਕਰੇ ਤੇ ਉਹਨਾਂ ਨੂੰ ਜਿੱਤ ਲਵੇ। ਅੱਜ ਵੇਖੋ, ਦਰਿੰਦਾ ਕਿਸੇ ਵੇਲੇ ਐਡਾ ਕੁਫਰ ਬੋਲਦਾ ਹੈ ਨਾ, ਕਿਸੇ ਵੇਲੇ ਪ੍ਰਭੂ ਦੇ ਲੋਕਾਂ ਨੂੰ ਵੀ ਉਹ ਜਿੱਤ ਲੈਂਦਾ ਹੈ। ਤੇ ਵਚਨ ਕਹਿੰਦਾ ਉਹਨੂੰ ਹਰੇਕ ਗੋਤ ਉੱਤੇ, ਹਰੇਕ ਭਾਸ਼ਾ ਉੱਤੇ, ਹਰੇਕ ਕੌਮ ਉੱਤੇ, ਧਰਤੀ ਦੇ ਸਾਰੀਆਂ ਕੌਮਾਂ ਦੇ ਉੱਤੇ ਉਹਨੂੰ ਅਧਿਕਾਰ ਦਿੱਤਾ ਗਿਆ ਕਿ ਜਿਹੜੇ ਪਰਮੇਸ਼ਰ ਦੇ ਵਿਰੁੱਧ, ਜਿਹੜੇ ਪਰਮੇਸ਼ਰ ਦੇ ਪਿੱਛੇ ਲੋਕ ਚੱਲਦੇ ਨੇ, ਉਹਨਾਂ ਦੇ ਵਿਰੁੱਧ ਕੀ ਬਕੇ? ਕੁਫਰ ਬਕੇ। ਅੱਜ ਵੇਖੋ ਭੈਣ ਭਰਾਓ, ਜਦੋਂ ਲੋਕ, ਜਦੋਂ ਅਸੀਂ ਅੱਗੇ ਪਿੱਛੇ ਪਹਿਲਾਂ ਜਾਂਦੇ ਤੇ ਕੋਈ ਲੋਕ ਸਾਨੂੰ ਬੁਰਾ ਨਹੀਂ ਬੋਲਦਾ। ਹੁਣ ਅਸੀਂ ਯਿਸੂ ਮਸੀਹ ਦੇ ਪਿੱਛੇ ਚੱਲਦੇ ਹਾਂ ਤਾਂ ਲੋਕ ਕਿੱਦਾਂ ਕੁਫਰ ਬੋਲਦੇ ਨੇ, ਕਿੱਦਾਂ ਆਪਣਾ ਮੂੰਹ ਖੋਲਦੇ ਨੇ। ਤੇ ਵਚਨ ਕਹਿੰਦਾ ਉਹਨੂੰ ਮੂੰਹ ਦਿੱਤਾ ਗਿਆ। ਵੇਖੋ ਭੈਣ ਭਰਾਓ, ਉਹ ਸਰੀਰ ਵਿੱਚ ਹੋ ਕੇ ਤੇ ਫਿਰ ਸ਼ੈਤਾਨ ਬੋਲਦਾ। ਇਸੇ ਕਰਕੇ ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਸਾਡੀ ਲੜਾਈ ਲਹੂ ਤੇ ਮਾਸ ਦੀ ਨਹੀਂ ਆ। ਇਸੇ ਕਰਕੇ ਵੇਖੋ ਭੈਣ ਭਰਾਓ, ਮਸੀਹ ਲੋਕ ਕਿਸੇ ਦੇ ਨਾਲ ਲੜਦੇ ਨਹੀਂ ਆ। ਇਸ ਕਰਕੇ ਨਹੀਂ ਲੜਦੇ ਕਿਉਂਕਿ ਉਹਨਾਂ ਨੂੰ ਪਤਾ ਆ ਕਿ ਜਿਹੜਾ ਇਹ ਇਨਸਾਨ ਦੇ ਅੰਦਰ ਬੋਲ ਰਿਹਾ ਆ ਉਹ ਦਰਿੰਦਾ ਆ, ਤੇ ਉਹਨੂੰ ਮੂੰਹ ਦਿੱਤਾ ਗਿਆ ਤੇ ਇਹਦੇ ਮੂੰਹ ਨੂੰ ਇਸਤੇਮਾਲ ਉਹ ਕਰ ਰਿਹਾ ਆ, ਇਹਦੇ ਗਲੇ ਨੂੰ ਇਸਤੇਮਾਲ ਉਹ ਕਰ ਰਿਹਾ ਆ। ਇਸੇ ਕਰਕੇ ਪ੍ਰਭੂ ਦੇ ਲੋਕ ਕਿਸੇ ਨੂੰ ਮਾਰਦੇ ਨਹੀਂ ਆ। ਤਾਂ ਹੀ ਤੇ ਪ੍ਰਭੂ ਨੇ ਕਿਹਾ ਕਿ ਜੇ ਤੇਰੀ ਕੋਈ ਗੱਲ੍ਹ ਤੇ ਚਪੇੜ ਮਾਰੇ ਤੇ ਦੂਸਰੀ ਵੀ ਉਹਦੇ ਵੱਲ ਕਰ ਦੇ। ਕਿਉਂ ਕਰਦੇ? ਕਿਉਂਕਿ ਵੇਖੋ ਤਾਂ ਕਿਉਂਕਿ ਉਹ ਦਰਿੰਦਾ ਫਿਰ ਉਹਨੂੰ ਪਤਾ ਹੈ, ਕਿਉਂਕਿ ਜੇ ਤੁਸੀਂ ਮਾਰੋਗੇ ਤੇ ਅੱਗੋਂ ਉਹਨੇ ਵੀ ਮਰਵਾਉਣੀ ਹੈ। ਕਿਉਂ? ਕਿਉਂਕਿ ਉਹਨੇ ਲੜਾਈ ਪਾਉਣੀ ਆ, ਅੱਗੇ ਵਧਾਉਣਾ ਹੈ ਕੰਮ, ਉਹਨੇ ਅੱਗ ਲਾਉਣੀ ਹੈ। ਇਸੇ ਕਰਕੇ ਪ੍ਰਭੂ ਨੇ ਕਿਹਾ ਉਹਦੀ ਅੱਗ ਨੂੰ ਠੰਡਿਆਂ ਕਰਨ ਦੀ, ਜੇ ਤੁਹਾਡੇ ਵਿਰੁੱਧ ਉਹ ਕੁਫਰ ਬਕਦਾ ਵੀ ਆ, ਜੇ ਤੁਹਾਡੇ ਵਿਰੁੱਧ ਹੱਥ ਵੀ ਚੁੱਕਦਾ ਤੇ ਆਪਣੀ ਗੱਲ ਦੂਸਰੀ ਵੀ ਕਰ ਦਿਓ। ਹਾਲੇਲੂਇਆ। ਵੇਖੋ ਭੈਣ ਭਰਾਓ, ਚੈੱਕ ਅੱਜ ਕਰਨਾ ਹੈ, ਕਿਉਂਕਿ ਤਾਂ ਹੀ ਤੇ ਪ੍ਰਭੂ ਨੇ ਕਿਹਾ ਕਿ ਤੁਹਾਡੇ ਮੂੰਹ ਦੇ ਵਿੱਚ ਬਰਕਤ ਆ ਤੇ ਤੁਹਾਡੇ ਮੂੰਹ ਦੇ ਵਿੱਚ ਸ਼ਰਾਪ ਆ। ਵੇਖੋ, ਅੱਜ ਤੁਸੀਂ ਆਰਾਮ ਨਾਲ ਚੈੱਕ ਕਰ ਸਕਦੇ ਜੇ ਆਪਣੇ ਸਰੀਰਾਂ ਨੂੰ ਕਿ ਅਸੀਂ ਕੁਫਰ ਬੋਲ ਕੇ ਪਰਮੇਸ਼ਰ ਦੇ ਵਿਰੁੱਧ, ਉਹਦੇ ਦਾਸਾਂ ਦੇ ਵਿਰੁੱਧ ਕਿਤੇ ਆਪਣੇ ਆਪ ਤੇ ਸ਼ਰਾਪ ਲੈ ਕੇ ਤੇ ਨਹੀਂ ਆ ਰਹੇ। ਹਾਲੇਲੂਇਆ। ਕਿਉਂਕਿ ਵਚਨ ਕਹਿੰਦਾ ਉਹਨੂੰ ਮੂੰਹ ਦਿੱਤਾ ਗਿਆ। ਭੈਣ ਭਰਾਓ, ਬੜੇ ਧਿਆਨ ਨਾਲ ਵੇਖੋ ਤੇ ਸੋਚੋ ਕਿ ਕਿਤੇ ਉਹ ਮੇਰੇ ਸਰੀਰ ਨੂੰ ਤੇ ਨਹੀਂ ਇਸਤੇਮਾਲ ਕਰ ਰਿਹਾ। ਵੇਖੋ, ਜਿਹੜਾ ਤੇ ਕੋਈ ਇਨਸਾਨ ਪਰਮੇਸ਼ਰ ਦੀ ਗੱਲ ਕਰਦਾ ਹੈ, ਪਰਮੇਸ਼ਰ ਦੇ ਨਾਲ ਲੋਕਾਂ ਨੂੰ ਜੋੜਦਾ ਹੈ, ਤੇ ਵੇਖੋ ਉਹਦਾ ਮਤਲਬ ਕਿ ਉਹ ਬੁਰਾ ਨਹੀਂ ਬੋਲ ਰਿਹਾ, ਉਹਦੇ ਅੰਦਰ ਪਰਮੇਸ਼ਰ ਦਾ ਆਤਮਾ ਬੋਲਦਾ ਹੈ। ਵੇਖੋ, ਜੇ ਤੇ ਕੋਈ ਗਲਤ ਕੰਮ ਕਰਨ ਲਈ ਕਹਿ ਰਿਹਾ ਤੇ ਫਿਰ ਤੁਸੀਂ ਉਹਦੇ ਵਿਰੁੱਧ ਬੋਲ ਸਕਦੇ, ਪਰ ਜੇ ਕੋਈ ਸਹੀ ਸਿੱਖਿਆ ਤੇ ਸਹੀ ਸਿੱਖਿਆ ਦੇ ਉੱਤੇ ਪਰਮੇਸ਼ਰ ਦੇ ਨਾਲ ਇਨਸਾਨ ਨੂੰ ਜੋੜ ਰਿਹਾ ਹੈ, ਤੇ ਫਿਰ ਇਹਦਾ ਮਤਲਬ ਕਿ ਉਹਦੇ ਅੰਦਰ ਆਤਮਾ ਆ, ਤੇ ਜਿਹੜਾ ਕੋਈ ਇਨਸਾਨ ਉਹਦੇ ਵਿਰੁੱਧ ਵਿੱਚ ਬੋਲਦਾ, ਉਹ ਫਿਰ ਉਹ ਦਰਿੰਦਾ ਸ਼ੈਤਾਨ ਉਹਦੇ ਸਰੀਰ ਦੇ ਵਿੱਚ ਕੰਮ ਕਰਕੇ ਬੋਲ ਰਿਹਾ ਹੈ। ਹਾਲੇਲੂਇਆ। ਵੇਖੋ, ਹੁਣ ਧਰਤੀ ਦੇ ਉੱਤੇ ਰਹਿੰਦਿਆਂ ਦੋ ਤਰੀਕੇ ਦੇ ਇਨਸਾਨ ਹੁੰਦੇ ਨੇ। ਵੇਖੋ, ਇੱਕ ਦੇ ਇੱਕ ਇਨਸਾਨ ਦੇ ਅੰਦਰ ਆ ਪਰਮੇਸ਼ਰ ਦਾ ਆਤਮਾ ਕੰਮ ਕਰਦਾ, ਇੱਕ ਸ਼ੈਤਾਨ ਦੇ ਅੰਦਰ ਆ ਉਹ ਦਰਿੰਦੇ ਦਾ ਆਤਮਾ ਕੰਮ ਕਰਦਾ। ਵੇਖੋ, ਇਹਦੇ ਲਈ ਤੁਸੀਂ ਕਿੱਦਾਂ ਚੈੱਕ ਕਰ ਸਕਦੇ ਜੇ ਕਿ ਵਾਕਿਆ ਹੀ ਇਹਦੇ ਅੰਦਰ ਪਰਮੇਸ਼ਰ ਦਾ ਆਤਮਾ ਆ ਤੇ ਇਹਦੇ ਅੰਦਰ ਉਹ ਦਰਿੰਦੇ ਦਾ ਆਤਮਾ ਹੈ। ਵੇਖੋ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਦਰਖਤ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ ਹੈ। ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਕਿਹਾ ਕਿ ਚੰਗਾ ਚੰਗਾ ਦਰਖਤ ਚੰਗਾ ਹੀ ਫਲ ਦਿੰਦਾ ਆ ਤੇ ਮਾੜਾ ਦਰਖਤ ਮਾੜਾ ਹੀ ਫਲ ਦਿੰਦਾ ਹੈ। ਵੇਖੋ ਭੈਣ ਭਰਾਓ, ਜੇ ਕੋਈ ਪ੍ਰਭੂ ਦਾ ਦਾਸ ਜਾਂ ਕੋਈ ਸੰਤ ਆ ਤੇ ਉਹ ਹਮੇਸ਼ਾ ਹੀ ਕਿਸੇ ਨੂੰ ਚੰਗੀ ਸਲਾਹ ਦੇਵੇਗਾ। ਹਾਲੇਲੂਇਆ। ਭਾਵ ਕਿ ਉਹ ਆਪਣੇ ਮੂੰਹ ਦੇ ਵਿੱਚੋਂ ਗਾਲ ਵੀ ਨਹੀਂ ਕੱਢੇਗਾ, ਕਿਸੇ ਨੂੰ ਬੁਰਾ ਵੀ ਨਹੀਂ ਬੋਲੇਗਾ, ਕਿਉਂਕਿ ਉਹਨੂੰ ਪਤਾ ਆ ਕਿ ਮੇਰੇ ਅੰਦਰ, ਕਿਉਂਕਿ ਪਰਮੇਸ਼ਰ ਦਾ ਆਤਮਾ ਉਹਦੇ ਅੰਦਰ ਆ, ਤੇ ਪਰਮੇਸ਼ਰ ਦਾ ਆਤਮਾ ਆਪਣੇ ਬਣਾਏ ਹੋਏ ਸਰੂਪ ਦੇ ਉੱਤੇ ਮਨੁੱਖ ਨੂੰ ਕਦੇ ਵੀ ਮਾੜਾ ਨਹੀਂ ਕਹਿ ਸਕਦਾ, ਕਦੇ ਵੀ ਉਹਦੀ ਨਿੰਦਿਆ ਨਹੀਂ ਬੋਲ ਸਕਦਾ, ਕਿਉਂਕਿ ਵਚਨ ਕਹਿੰਦਾ ਕਿ ਪਰਮੇਸ਼ਰ ਨੇ ਇਨਸਾਨ ਨੂੰ ਆਪਣੇ ਸਰੂਪ ਤੇ ਤੇ ਆਪਣੇ ਵਰਗਾ ਬਣਾਇਆ। ਫਿਰ ਪਰਮੇਸ਼ਰ ਦਾ ਆਤਮਾ ਜੇ ਇਨਸਾਨ ਦੇ ਅੰਦਰ ਆ ਤੇ ਉਹ ਇਨਸਾਨ ਨੂੰ ਮਾੜਾ ਨਹੀਂ ਕਹਿ ਸਕਦਾ। ਹਾਲੇਲੂਇਆ। ਪਰ ਵੇਖੋ, ਜੇ ਦਰਿੰਦੇ ਦਾ ਆਤਮਾ ਉਹਦੇ ਅੰਦਰ ਆ ਤੇ ਉਹਦੇ ਅੰਦਰੋਂ ਉਹੀ ਫਲ ਨਿਕਲੇ ਨੇ, ਗਾਲਾਂ, ਨਿੰਦਿਆ, ਕੁਫਰ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਦਰਖਤ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ ਹੈ। ਹਾਲੇਲੂਇਆ। ਵੇਖੋ, ਇਨਸਾਨ ਵੀ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ ਹੈ ਕਿ ਇਹਦੇ ਮੂੰਹ ਦੇ ਵਿੱਚੋਂ ਕੀ ਨਿਕਲ ਰਿਹਾ ਹੈ, ਕਿੱਦਾਂ ਇਹ ਪਰਮੇਸ਼ਰ ਦੇ ਵਿਰੁੱਧ ਕੁਫਰ ਬੋਲਦਾ ਹੈ। ਹਾਲੇਲੂਇਆ। ਇਹਦੇ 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 ਵਿੱਚ ਤੁਸੀਂ ਆਰਾਮ ਨਾਲ ਪਰਮੇਸ਼ਰ ਦੇ ਆਤਮਾ ਨੂੰ ਤੇ ਸ਼ੈਤਾਨ ਦੇ ਆਤਮਾ ਨੂੰ ਚੈੱਕ ਕਰ ਸਕਦੇ ਜੀ, ਕਿਉਂਕਿ ਵੇਖੋ, ਜਿਹੜਾ ਕੋਈ ਚੰਗਾ ਇਨਸਾਨ ਹੋਊਗਾ ਉਹ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਬੋਲੇਗਾ, ਉਹ ਕਦੇ ਵੀ ਕਿਸੇ ਦੇ ਨਾਲ ਨਹੀਂ ਲੜੇਗਾ। ਲੜਨਾ ਕੰਮ ਕਿਹਦਾ? ਵਚਨ ਦੇ ਵਿੱਚ ਲਿਖਿਆ ਕਿ ਉਹਨੂੰ ਇਹ ਅਧਿਕਾਰ ਦਿੱਤਾ ਗਿਆ ਕਿ ਸੰਤਾਂ ਦੇ ਨਾਲ ਲੜੇ ਤੇ ਉਹਨਾਂ ਦੇ ਨਾਲ ਯੁੱਧ ਕਰੇ ਤੇ ਉਹਨਾਂ ਨੂੰ ਜਿੱਤ ਲਵੇ। ਅੱਜ ਵੇਖੋ ਭੈਣ ਭਰਾਵੋ, ਚੈੱਕ ਕਰਨਾ ਕਿ ਕਦੇ ਤੁਹਾਡੇ ਸਰੀਰਾਂ ਨੂੰ ਤਾਂ ਨਹੀਂ ਇਸਤੇਮਾਲ ਕਰ ਰਿਹਾ। ਹਾਲੇਲੂਇਆ। ਵੇਖੋ, ਇਹ ਜੇ ਸਰੀਰਾਂ ਨੂੰ ਇਸਤੇਮਾਲ ਕਰ ਰਿਹਾ ਆ ਤੇ ਜਿੱਥੇ ਉਹਨੇ ਜਾਣਾ ਨਰਕ ਦੇ ਵਿੱਚ, ਉੱਥੇ ਹੀ ਫਿਰ ਉਹਨੇ ਉਹ ਮਨੁੱਖ ਦੇ ਆਤਮਾ ਨੂੰ ਵੀ ਲੈ ਕੇ ਜਾਣਾ ਜਿਹਨੂੰ ਉਹ ਇਸਤੇਮਾਲ ਕਰ ਰਿਹਾ। ਇਸ ਕਰਕੇ ਵੇਖੋ, ਬੜੇ ਸੋਚ ਸਮਝ ਕੇ ਜੋ ਵੀ ਗੱਲ ਕਰਨੀ ਆ ਬੜੇ ਧਿਆਨ ਨਾਲ ਕਰੋ, ਕਿਉਂਕਿ ਪ੍ਰਭੂ ਨੇ ਕਿਹਾ ਕਿ ਤੂੰ ਆਪਣੀਆਂ ਗੱਲਾਂ ਤੋਂ ਦੋਸ਼ੀ ਤੇ ਆਪਣੀਆਂ ਗੱਲਾਂ ਤੋਂ ਨਿਰਦੋਸ਼ੀ ਠਹਿਰਾਇਆ ਜਾਵੇਂਗਾ। ਵੇਖੋ, ਕਿਸੇ ਦੀਆਂ ਗੱਲਾਂ ਤੋਂ ਨਹੀਂ, ਕਿਸੇ ਨੇ ਤੁਹਾਡੇ ਵਿਰੁੱਧ ਕੁਫਰ ਬੋਲਿਆ ਉਹਦੇ ਲਈ ਨਹੀਂ, ਪਰ ਜੋ ਤੂੰ ਮੂੰਹ ਦੇ ਵਿੱਚੋਂ ਕਿਸੇ ਨੂੰ ਕੁਫਰ ਬੋਲਿਆ, ਪ੍ਰਭੂ ਕਹਿੰਦਾ ਤੂੰ ਆਪਣੀਆਂ ਗੱਲਾਂ ਤੋਂ ਦੋਸ਼ੀ ਤੇ ਆਪਣੀਆਂ ਗੱਲਾਂ ਤੋਂ ਨਿਰਦੋਸ਼ੀ ਠਹਿਰਾਇਆ ਜਾਵੇਂਗਾ। ਹਾਲੇਲੂਇਆ। ਇਸ ਕਰਕੇ ਵੇਖੋ, ਧਰਤੀ ਦੇ ਉੱਤੇ ਰਹਿੰਦਿਆਂ ਤੁਸੀਂ ਚੈੱਕ ਕਰ ਸਕਦੇ ਜੇ ਕਿ ਇਹਦੇ ਅੰਦਰ ਪਰਮੇਸ਼ਰ ਦਾ ਆਤਮਾ ਆ ਕਿ ਸ਼ੈਤਾਨ ਦਾ ਆਤਮਾ। ਸ਼ੈਤਾਨ ਦਾ ਆਤਮਾ ਹਮੇਸ਼ਾ ਹੀ ਉਹ ਕੰਮ ਕਰਾਵੇਗਾ ਜਿਹੜੇ ਪਰਮੇਸ਼ਰ ਨੂੰ ਚੰਗੇ ਨਹੀਂ ਲੱਗਦੇ, ਤੇ ਤੁਸੀਂ ਆਰਾਮ ਨਾਲ ਇਸ ਧਰਤੀ ਦੇ ਉੱਤੇ ਪਰਮੇਸ਼ਰ ਦੇ ਆਤਮਾ ਨੂੰ ਤੇ ਸ਼ੈਤਾਨ ਦੇ ਆਤਮਾ ਨੂੰ ਚੈੱਕ ਕਰ ਸਕਦੇ ਜੀ। ਹਾਲੇਲੂਇਆ। ਕਿਉਂਕਿ ਉਹ ਹਮੇਸ਼ਾ ਪਰਮੇਸ਼ਰ ਦੇ ਵਿਰੋਧ ਦੇ ਵਿੱਚ ਕੰਮ ਕਰਦਾ ਹੈ। ਤੋ ਇਸ ਕਰਕੇ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ ਤੇ ਬੁੱਧ ਦੇਵੇ ਕਿ ਤੁਸੀਂ ਪਛਾਣੋ ਕਿ ਆਹੀਂ ਕਿਤੇ ਸਾਡੇ ਸਰੀਰਾਂ ਨੂੰ ਤਾਂ ਨਹੀਂ ਇਸਤੇਮਾਲ ਕਰ ਰਿਹਾ। ਅੱਜ ਧਿਆਨ ਨਾਲ ਸੋਚਣਾ ਆ, ਵੇਖਣਾ ਆ ਕਿ ਬੜੇ ਧਿਆਨ ਨਾਲ ਦੋ ਮਿੰਟ ਬਹਿ ਕੇ ਸੋਚੋ ਕਿ ਮੈਂ ਜੋ ਕੁਫਰ ਬਕ ਰਿਹਾ ਆ, ਕਿਤੇ ਮੇਰੇ ਅੰਦਰ ਤੇ ਮੇਰੇ ਸਰੀਰ ਨੂੰ ਤਾਂ ਨਹੀਂ ਇਸਤੇਮਾਲ ਕਰ ਰਿਹਾ। ਕਿਉਂਕਿ ਵੇਖੋ, ਆਤਮੇ ਆ, ਜੇ ਤੁਹਾਡੇ ਵਿੱਚ ਗਲਤੀ ਆ ਤੇ ਉਹਨੇ ਉਸੇ ਵੇਲੇ ਅੰਦਰ ਆ ਜਾਣਾ ਹੈ। ਹਾਲੇਲੂਇਆ। ਇਸ ਕਰਕੇ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।